ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਭਾਵੇਂ ਤੁਸੀਂ ਆਪਣਾ ਕੋਈ ਪਸ਼ਮੀਨੇ ਦਾ ਡਿਜ਼ਾਈਨ ਤਿਆਰ ਕਰਵਾਉਣਾ, ਭਾਵੇਂ ਤੁਸੀਂ ਆਪਣਾ ਪਾਰਟੀ ਵੇਅਰ ਡਿਜ਼ਾਈਨ ਤਿਆਰ ਕਰਾਉਣਾ, ਹੈਵੀ ਤੋਂ ਹੈਵੀ ਤੁਸੀਂ ਆਪਣਾ ਪਾਰਟੀ ਵੇਅਰ ਸੂਟ ਰੈਡੀ ਕਰਵਾ ਸਕਦੇ ਹੋ ਕਿਸੇ ਵੀ ਸਿੰਥੈਟਿਕ ਫੈਬਰਿਕ ਦੇ ਵਿੱਚ। ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਫੈਬਰਿਕ ਆ, ਸਟਿਚਿੰਗ ਆ, ਵਰਕ ਆ, ਹਨਾ। ਭਾਵੇਂ ਆਪਣਾ ਲਾਈਟ weight ਵਾਲਾ ਸੂਟ ਰੈਡੀ ਕਰਵਾਓ, ਭਾਵੇਂ ਆਪਣਾ ਤੁਸੀਂ ਹੈਵੀ ਵਰਕ ਵਾਲਾ ਸੂਟ ਜਿਹੜਾ ਤਿਆਰ ਕਰਵਾਓ। ਹਾਂਜੀ, YouTube ਤੋਂ ਇਲਾਵਾ ਸਾਨੂੰ insta ਤੇ ਜ਼ਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ insta ID ਆ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਸਿਲੈਕਟ ਕਰਕੇ ਦੇਖ ਕੇ ਉੱਥੋਂ ਜਿਹੜੀ ਆਪਣੀ ਡਿਜ਼ਾਈਨਿੰਗ ਆ ਦੇਖ ਕੇ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਭਾਵੇਂ ਤੁਸੀਂ ਆਪਣੇ ਵਾਲਾ ਡਿਜ਼ਾਈਨ ਸਾਨੂੰ ਸੈਂਡ ਕਰ ਦਿਓ, ਤੁਹਾਨੂੰ ਸੇਮ ਕਾਪੀ ਉਦੋਂ ਦਾ ਡਿਜ਼ਾਈਨ ਬਣਾ ਕੇ ਦਿੱਤਾ ਜਾਊਗਾ। ਹਾਂਜੀ, ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਆ, ਸਾਰੇ ਬਹੁਤ ਸੋਹਣੇ ਆਪਣੇ ਵਰਕ ਵਾਲੇ ਸੂਟ ਨੇਗੇ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਇਹ ਸੂਟ ਹੈਗਾ ਆਪਾਂ ਨੇ ਇਹ ਕ੍ਰਸ਼ ਟਿਸ਼ੂ ਦੇ ਉੱਪਰ ਤਿਆਰ ਕਰਵਾਇਆ ਹੈਗਾ। ਕ੍ਰਸ਼ ਦੇ ਉੱਪਰ ਆਪਾਂ ਨੇ ਰੈਡੀ ਕਰਵਾਇਆ ਹੈਗਾ ਇਹ ਵਾਲਾ ਸੂਟ। ਕਾਫੀ ਸੋਹਣਾ ਆਪਣਾ ਸਕਾਈ ਜਿਹਾ ਕਲਰ ਆ, ਨਾਲ ਕਰੇਪ ਦੀ ਬਾਟਮ ਹੈ ਇਹਦੇ ਤੇ ਕ੍ਰਸ਼ ਦੀ ਇਹ ਵਾਲੀ ਸ਼ਰਟ ਹੈਗੀ। ਦੇਖੋ ਇੱਦਾਂ ਇਹ ਵਾਲੀ ਕ੍ਰਸ਼ ਦੀ ਸ਼ਰਟ ਹੈਗੀ, ਇੱਦਾਂ ਸਕਾਈ ਜਿਹਾ ਕਲਰ ਆ, ਕਾਫੀ ਸੋਹਣਾ ਕਲਰ ਹੈਗਾ। ਹੈਂਡ ਵਰਕ ਦੇ ਨਾਲ ਦੇਖੋ ਤਿਆਰ ਹੈਗਾ ਆਪਣਾ। ਤੇ ਐਦਾਂ ਦੇਖੋ ਇਹ ਚਾਕ ਘੇਰੇ ਦੇ ਉੱਪਰ ਵਰਕ ਆ ਗਿਆ, ਇਹ ਚਾਕ ਘੇਰੇ ਤੇ ਆ ਗਿਆ ਐਦਾਂ, ਤੇ ਇਹਦੀ ਬਾਂਹ ਦੇ ਉੱਪਰ ਆ ਗਿਆ, ਆਹ ਵਾਲਾ ਬਾਂਹ ਦੇ ਉੱਪਰ ਵਰਕ ਆ ਗਿਆ ਐਦਾਂ। ਤੇ ਇਹਦਾ ਐਦਾਂ ਦੇਖੋ ਜਿਹੜਾ ਨੈਕ ਦੇ ਉੱਪਰ ਵਰਕ ਹੋਇਆ ਹੈਗਾ, ਕਾਫੀ ਸੋਹਣਾ। ਦੇਖੋ ਆਪਣਾ ਸਿੰਪਲ ਸੋਬਰ ਸੂਟ ਜਿਹੜਾ ਤਿਆਰ ਹੋਇਆ ਹੈਗਾ। ਦੇਖੋ ਐਦਾਂ ਚਾਕ ਘੇਰੇ ਤੇ ਵਰਕ, ਗਲੇ ਤੇ ਵਰਕ, ਬਾਂਹ ਤੇ ਵਰਕ। ਤੇ ਨਾਲ ਦੇਖੋ ਇਹਦੇ ਜਿਹੜਾ ਬਾਟਮ ਹੈਗੀ ਇਹਦੀ ਆਪਾਂ ਨੇ ਪਲੇਨ ਦੇਖੋ ਰੱਖਣੀ ਹੈਗੀ, ਕਰੇਪ ਦੀ ਬਾਟਮ ਆ। ਤੇ ਜਿਹੜਾ ਦੁਪੱਟਾ ਹੈਗਾ ਲਾਈਨਾਂ ਵਾਲਾ ਆਪਾਂ ਨੇ ਤਿਆਰ ਕਰਵਾਇਆ। ਦੇਖੋ ਜਿਹੜਾ ਡਿਜ਼ਾਈਨਰ ਦੁਪੱਟਾ ਆਪਾਂ ਨੂੰ ਜਿੱਦਾਂ ਮਿਲਦੇ ਨੇਗੇ, ਉਹ ਵਾਲਾ ਦੁਪੱਟਾ ਤਿਆਰ ਆ। ਤਾਂ ਦੇਖੋ ਲਾਈਨਾਂ ਵਾਲਾ ਦੁਪੱਟਾ ਆਪਾਂ ਨੇ ਨਾਲ ਤਿਆਰ ਕਰਵਾਇਆ ਹੈਗਾ, ਕਾਫੀ ਸੋਹਣਾ। ਜਿਹੜਾ ਆਪਾਂ ਨੂੰ ਡਿਜ਼ਾਈਨਰ ਦੁਪੱਟਾ ਲਾਈਨਾਂ ਵਾਲਾ ਮਿਲਦਾ ਉਹ ਆਪਾਂ ਨੇ ਤਿਆਰ ਕਰਵਾਇਆ। ਇਹਦਾ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਆਪਣਾ ਸਾਰਾ ਸੂਟ ਤੁਹਾਨੂੰ ਦਿਖਾ ਦਿੰਦੇ ਹੈਗੇ ਇਦਾਂ। ਕਾਫੀ ਸੋਹਣਾ ਆਪਣਾ ਹੈਂਡ ਵਰਕ ਦੇ ਵਿੱਚ ਤਿਆਰ ਹੋਇਆ ਹੈਗਾ, ਬਹੁਤ ਜ਼ਿਆਦਾ ਸੋਹਣਾ ਆਪਣਾ ਸਿੰਪਲ ਸੋਬਰ ਵਰਕ ਦੇ ਨਾਲ ਸਾਰਾ ਹੈਂਡ ਵਰਕ 'ਚ ਬਣਿਆ ਹੋਇਆ ਹੈਗਾ ਆਪਣਾ। ਟੋਟਲ ਹੈਂਡ ਦੇ ਵਿੱਚ ਸੂਟ ਤਿਆਰ ਹੈਗਾ। ਕ੍ਰਸ਼ ਟਿਸ਼ੂ ਦੀ ਫੈਬਰਿਕ ਹੈਗੀ ਤੇ ਤੁਸੀਂ ਆਪਣਾ ਕਿਸੇ ਹੋਰ ਫੈਬਰਿਕ ਤੇ ਜਿਹੜੀ ਤੁਹਾਨੂੰ ਪਸੰਦ ਆ ਉਹ ਤੇ ਸੇਮ ਵਰਕ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਨਾਲ ਬਾਟਮ ਦਾ ਵਰਕ ਐਡ ਕਰਵਾਉਣਾ ਆਪਣਾ ਉਹ ਵੀ ਕਰਵਾ ਸਕਦੇ ਹੋ।
ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਵੀ ਆਪਾਂ ਨੇ ਕ੍ਰਸ਼ ਟਿਸ਼ੂ ਤੇ ਹੀ ਤਿਆਰ ਕਰਵਾਇਆ ਹੈਗਾ। ਦੇਖੋ, ਕ੍ਰਸ਼ ਦੀ ਫੈਬਰਿਕ ਹੈ ਤੇ ਕੈਰਟ ਕਲਰ ਹੈ ਇਹਦਾ। ਕੈਰਟ ਕਲਰ ਦੇ ਉੱਪਰ ਤਿਆਰ ਕਰਵਾਇਆ ਆਪਾਂ ਨੇ ਇਹਦਾ, ਕੈਰਟ ਕਲਰ ਹੈਗਾ। ਤੇ ਇਹਦੇ ਵੀ ਆਪਾਂ ਨੂੰ ਗਲੇ ਦਾ ਤੇ ਬਾਹਾਂ ਦਾ ਵਰਕ ਹੀ ਹੈ ਇਹ ਵਾਲੇ ਸੂਟ ਦੇ ਵੀ। ਕ੍ਰਸ਼ ਦੀ ਫੈਬਰਿਕ ਹੈਗੀ ਇਹ। ਕ੍ਰਸ਼ ਦੇ ਵਿੱਚ ਤੁਹਾਨੂੰ ਕਾਫੀ ਕਲਰ ਮਿਲ ਜਾਣਗੇ। ਕਲਰ ਉਹੀ ਮਿਲਣਗੇ ਜਿਹੜੇ ਅਸੀਂ ਸੈਂਡ ਕਰਾਂਗੇ। ਐਂ ਨਹੀਂ ਹੈਗਾ ਵੀ ਆਪਣੇ ਮਨਪਸੰਦ ਦਾ ਕੋਈ ਮਰਜ਼ੀ ਕਲਰ ਲੈ ਲਈਏ। ਕਲਰ ਹੁੰਦੇ ਕਾਫੀ ਇਹਦੇ ਵਿੱਚ, ਮਿਲ ਜਾਣਗੇ ਆਪਾਂ ਨੂੰ। ਦੇਖੋ ਇੱਦਾਂ ਇਹ ਵਾਲਾ ਆ ਗਿਆ, ਇਹਦੇ ਗਲੇ ਦੇ ਉੱਪਰ ਵਰਕ ਇੱਦਾਂ। ਦੇਖੋ, ਕਾਫੀ ਸੋਹਣਾ ਗਲੇ ਦੇ ਉੱਪਰ ਵਰਕ ਹੈਗਾ। ਇਹ ਬਾਹਾਂ ਦੇ ਉੱਪਰ ਵਰਕ ਆ ਗਿਆ। ਆਹ ਵਾਲਾ ਬਾਹਾਂ ਦੇ ਉੱਪਰ ਵਰਕ ਆ ਗਿਆ। ਇਹਦਾ ਗਲੇ ਦਾ ਵਰਕ ਤੇ ਬਾਹਾਂ ਦਾ ਵਰਕ ਹੀ ਹੈਗਾ। ਤੁਸੀਂ ਆਪਣਾ ਘੇਰੇ ਵਗੈਰਾ ਤੇ ਬਾਟਮ ਤੇ ਹਨਾ ਕਰਵਾਉਣਾਗਾ, ਕਰਵਾ ਸਕਦੇ ਹੋ। ਕਾਫੀ ਸਾਰਾ ਆਪਣਾ ਟੋਟਲ ਹੈਂਡ 'ਚ ਹੀ ਤਿਆਰ ਹੈਗਾ। ਦੇਖੋ, ਸੂਟ ਟੋਟਲ ਹੈਂਡ 'ਚ ਤਿਆਰ ਹੈਗਾ ਇੱਦਾਂ। ਤੇ ਇਹ ਵਾਲਾ ਆ ਗਿਆ ਆਪਣਾ ਗਲੇ ਤੇ, ਇੱਧਰ ਬਾਹਾਂ ਤੇ। ਸਾਰਾ ਆਪਣਾ ਜਿਹੜਾ ਮਟੀਰੀਅਲ ਹੈਂਡ ਵਰਕ ਦਾ ਯੂਜ਼ ਹੋਇਆਗਾ। ਤੇ ਨਾਲ ਦੇਖੋ, ਇਹਦੇ ਬਾਟਮ ਕਰੇਪ ਦੀ ਹੈਗੀ ਇੱਦਾਂ, ਕਰੇਪ ਦੀ ਬਾਟਮ ਹੈਗੀ। ਤੇ ਨਾਲ ਇਹਦੇ ਜਿਹੜਾ ਦੁਪੱਟਾ ਹੈਗਾ, ਆਪਾਂ ਨੇ ਡਿਜ਼ਾਈਨਰ ਦੁਪੱਟਾ ਲੈਣਾ ਵਾਲਾ ਔਰਗੈਂਜ਼ਾ ਦਾ, ਆਪਾਂ ਉਹੀ ਤਿਆਰ ਕਰਵਾਇਆ ਗਾ। ਦੇਖੋ, ਗੋਲਡਨ ਗੋਟੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਆ। ਕਾਫੀ ਸੋਹਣਾ ਖੂਬਸੂਰਤ ਦੇਖੋ ਆਪਣਾ ਸੂਟ ਤਿਆਰ ਹੋਇਆਗਾ। ਕਰੇਪ ਦੀ ਬਾਟਮ ਮਿਲੂਗੀ ਨਾਲ ਤੁਸੀਂ, ਕਿਉਂਕਿ ਇਹ ਜੇ ਆਪਾਂ ਦੀ ਬਾਟਮ ਬਣਾਉਣਾ ਤਾਂ ਕਾਫੀ ਮਤਲਬ ਫਲਫੀ ਜਿਹਾ ਹੋ ਜਾਂਦਾ ਹੈਗਾ। ਕਰੇਪ ਦੀ ਬਾਟਮ ਨਾਲ ਵਧੀਆ ਗ੍ਰੇਸ ਆਉਂਦੀ ਹੈ ਇਹਦੀ। ਬਾਕੀ ਤੁਹਾਡੀ ਆਪਣੀ ਪਸੰਦ ਹੈਗੀ, ਜਿਵੇਂ ਤੁਸੀਂ ਤਿਆਰ ਕਰਵਾਉਣਾ ਹੈ, ਕਿਸੇ ਹੋਰ ਫੈਬਰਿਕ ਤੇ ਸੇਮ ਡਿਜ਼ਾਈਨ ਦੇ ਨਾਲ ਤਿਆਰ ਕਰਵਾਉਣਾਗਾ ਆਪਣਾ, ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ। ਕਾਫੀ ਸੋਹਣਾ ਖੂਬਸੂਰਤ ਡਿਜ਼ਾਈਨ ਹੈ ਆਪਣਾ, ਸਿੰਪਲ ਸੋਬਰ। ਹਾਂਜੀ, ਜਿਹੜਾ ਇਹ ਸੂਟ ਹੈਗਾ ਆਪਣਾ, ਇਹ ਟੈਬੀ ਸਿਲਕ ਦੀ ਫੈਬਰਿਕ ਹੈਗੀ। ਟੈਬੀ ਦੀ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਇਆ ਹੈਗਾ ਤੇ ਪਰਪਲ ਕਲਰ ਆ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ ਪਰਪਲ। ਅੱਜ ਕੱਲ੍ਹ ਜੋ ਟ੍ਰੈਂਡ ਦੇ ਵਿੱਚ ਵੀ ਚੱਲ ਰਿਹਾ ਪਰਪਲ ਕਲਰ, ਉਹੀ ਗਾ। ਪਰਪਲ ਦੇ ਵਿੱਚ ਵੀ ਕਾਫੀ ਸ਼ੇਡ ਆ ਜਾਂਦੇ ਨੇ, ਲਾਈਟ, ਡਾਰਕ, ਮੀਡੀਅਮ, ਹਨਾ, ਕਾਫੀ ਕਲਰਾਂ ਦਾ ਫਰਕ ਰਹਿ ਜਾਂਦਾ ਪਰਪਲ ਦੇ ਵਿੱਚ ਵੀ। ਦੇਖੋ ਜੀ, ਡਾਰਕ ਕਲਰ ਹੀ ਹੈ ਪਰਪਲ। ਇਹ ਸਾਰਾ ਮਸ਼ੀਨ ਵਰਕ ਦੇ, ਸੌਰੀ, ਹੈਂਡ ਵਰਕ ਦੇ ਵਿੱਚ ਆਪਣਾ ਜਿਹੜਾ ਸੂਟ ਹੈ ਇਹ ਤਿਆਰ ਹੋਇਆ ਹੈਗਾ। ਕਾਫੀ ਪੁਰਾਣਾ ਡਿਜ਼ਾਈਨ ਆ ਵੈਸੇ ਸਾਡਾ ਇਹ। ਲਾਸਟ ਸਾਲ ਤਾਂ ਅਸੀਂ ਇੰਨੇ ਜ਼ਿਆਦਾ ਸੂਟ ਬਣਾਏ ਸੀ ਇਹਦੇ ਨਾਲ ਦੇ, ਬਹੁਤ ਜ਼ਿਆਦਾ ਤਿਆਰ ਹੋਏ ਨੇ ਸਾਡੇ ਸੂਟ। ਇਸ ਵਾਰ ਵੀ ਇਹੀ ਡਿਜ਼ਾਈਨ ਦਾ ਆਪਾਂ ਨੂੰ ਆਇਆ ਹੈਗਾ ਆਰਡਰ। ਦੇਖੋ, ਨੀਚੇ ਘੇਰੇ ਦੇ ਉੱਪਰ ਵਰਕ ਆ ਗਿਆ, ਇਹ ਵਾਲਾ ਘੇਰੇ ਤੇ ਵਰਕ ਆ ਗਿਆ। ਵਿੱਚ ਜਿਹੜਾ ਥ੍ਰੈਡ ਆ ਆਪਾਂ ਨੇ ਲਾਈਟ ਗ੍ਰੀਨ ਜਿਹਾ ਵਿੱਚ ਇਹਦੇ ਯੂਜ਼ ਕੀਤਾ ਹੈਗਾ, ਇੱਕ ਜਿਹੜਾ ਥ੍ਰੈਡ ਹੈਗਾ। ਤੇ ਐਦਾਂ ਆ ਗਿਆ ਆਪਣਾ ਇਹ ਸੈਂਟਰ ਪੈਨਲ ਵਾਲਾ ਡਿਜ਼ਾਈਨ ਇੱਧਰ ਆ ਗਿਆ। ਤਿੰਨ ਲਾਈਨਾਂ ਨੇ ਜਿਹੜੀਆਂ ਬਣੀਆਂ ਹੋਈਆਂ ਨੇ, ਵਿਚਕਾਰ ਇਹਦੇ ਬੂਟੇ ਨੇਗੇ ਇੱਦਾਂ। ਤੇ ਐਵੇਂ ਇਹਦੇ ਸਾਰਾ ਬਾਂਹ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ। ਇਹ ਵਾਲੇ ਆ ਗਿਆ ਇਹਦੇ ਬਾਂਹ ਦੇ ਉੱਪਰ ਵਰਕ, ਆਹ ਵਾਲਾ ਬਾਂਹ ਤੇ ਆ ਗਿਆ, ਇਹ ਵਾਲਾ ਬਾਂਹ ਦੇ ਉੱਪਰ ਵਰਕ ਆ ਗਿਆ। ਤੇ ਇੱਧਰ ਆ ਗਿਆ ਆਪਣਾ ਇਹਦਾ ਦੁਪੱਟਾ, ਪਿਓਰ ਚਨੂਨ ਦਾ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ ਹੈਗਾ। ਤੇ ਆਹ ਦੇਖੋ, ਲੇਸ ਦੇ ਨਾਲ, ਮੋਤੀਆਂ ਵਾਲੀ ਲੇਸ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਜ਼ਿਆਦਾ ਸੋਹਣਾ ਸੂਟ ਤਿਆਰ ਹੋਇਆ ਹੈਗਾ। ਦੇਖੋ ਆਪਣਾ ਕਾਫੀ ਸੋਹਣਾ ਡਿਜ਼ਾਈਨ ਹੈਗਾ ਤੇ ਤੁਸੀਂ ਆਪਣਾ ਕਿਸੇ ਵੀ ਕਲਰ 'ਚ, ਕਿਸੇ ਵੀ ਫੈਬਰਿਕ 'ਚ ਸੇਮ ਡਿਜ਼ਾਈਨ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਨਾਲ ਬਾਟਮ ਵਗੈਰਾ ਦਾ ਵਰਕ ਆਪਣਾ ਐਡ ਕਰਵਾਉਣਾਗਾ, ਉਹਦਾ ਕਰਵਾ ਸਕਦੇ ਹੋ।
ਹਾਂਜੀ, ਦੇਖੋ ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਵੀ ਆਪਾਂ ਟੋਟਲ ਹੈਂਡ ਵਰਕ ਦੇ ਵਿੱਚ ਰੈਡੀ ਕਰਵਾਇਆ ਹੈਗਾ ਸੂਟ। ਤੇ ਟੈਬੀ ਮਸਲੀਨ ਦੀ, ਸੌਰੀ, ਟੈਬੀ ਸਿਲਕ ਦੀ ਆਪਣੀ ਫੈਬਰਿਕ ਹੈਗੀ ਇਹ, ਟੈਬੀ ਸਿਲਕ ਦੀ ਫੈਬਰਿਕ ਹੈਗੀ ਤੇ ਸਕਾਈ ਕਲਰ ਆ, ਡਾਰਕ ਸਕਾਈ ਕਲਰ ਆ ਇਹ। ਕੈਮਰੇ ਦੇ ਵਿੱਚ ਭਾਵੇਂ ਥੋੜਾ ਬਹੁਤਾ ਚੇਂਜ ਆਉਂਦਾ ਹੋਵੇ ਕਲਰ, ਕੈਮਰੇ ਦੇ ਵਿੱਚ ਇਹ ਕਲਰ ਨਾ ਤੁਹਾਨੂੰ ਜ਼ਿਆਦਾ ਡਾਰਕ ਦਿਖਾਈ ਦਿੰਦਾ ਹੋਊਗਾ, ਬਟ ਇਹ ਸਕਾਈ ਕਲਰ ਹੈਗਾ, ਡਾਰਕ ਸਕਾਈ ਕਲਰ ਹੈਗਾ ਇਹ, ਫਰੋਜੀ ਜਿਹਾ ਕਲਰ ਨਹੀਂ ਹੈਗਾ, ਜਿਵੇਂ ਆਪਾਂ ਡਾਰਕ ਸਕਾਈ ਕਲਰ ਹੁੰਦਾ ਉਹ ਵਾਲਾ ਕਲਰ ਹੈ ਇਹ। ਦੇਖੋ ਇਹ ਆਪਣਾ ਹੈਂਡ ਵਰਕ ਦੇ ਵਿੱਚ ਤਿਆਰ ਹੋਇਆ ਹੈਗਾ ਸੂਟ ਐਦਾਂ, ਕਾਫੀ ਸੋਹਣਾ ਆਪਣਾ ਭਾਰੀ ਦੇਖੋ ਸੂਟ ਬਣ ਕੇ ਤਿਆਰ ਹੋਇਆ। ਐਦਾਂ ਸਾਰੀ ਸ਼ਰਟ ਦੇ ਉੱਪਰ ਵਰਕ ਆਊਗਾ ਇਹ ਵਾਲਾ, ਸਾਰਾ ਟੋਟਲ ਹੈਂਡ 'ਚ ਹੀ ਆਪਣਾ ਤਿਆਰ ਹੋਇਆ ਹੈਗਾ। ਸੈਂਟਰ ਪੈਨਲ ਨੇਗੇ, ਸੈਂਟਰ ਪੈਨਲ ਤੋਂ ਇਲਾਵਾ ਆਪਾਂ ਇੱਧਰ ਬਾਕਸ ਵਾਲੀ ਡਿਜ਼ਾਈਨਿੰਗ ਬਣਾਈ ਆ, ਸੈਂਟਰ ਪੈਨਲ ਦੇ ਵਿਚਾਲੇ ਦੀ ਬੂਟੀਆਂ ਨੇਗੀਆਂ। ਸਾਰੇ ਜਿਹੜੇ ਸ਼ਰਟ ਦਾ ਫਰੰਟ ਹੈਗਾ ਆਪਣਾ ਦੇਖੋ ਭਰਿਆ ਹੋਇਆ ਸਾਰਾ, ਆਪਾਂ ਕੈਮਰਾ ਲਾ ਕੇ ਤੁਹਾਨੂੰ ਦਿਖਾ ਦਿੰਦੇ ਹੈਗੇ। ਦੇਖੋ ਸਾਰਾ ਫਰੰਟ ਆਪਣਾ ਭਰਿਆ ਹੋਇਆ ਇਹਦਾ ਵਰਕ ਦੇ ਨਾਲ। ਵਿੱਚ ਆਪਣਾ ਸਾਰਾ ਮਟੀਰੀਅਲ ਦੇਖੋ, ਗੋਟਾ ਪੱਤੀ ਵੀ ਇਹਦੇ ਵਿੱਚ ਯੂਜ਼ ਹੋਈ ਹੋਈ ਹੈਗੀ, ਗੋਟਾ ਪੱਤੀ ਯੂਜ਼ ਹੋਈ ਹੋਈ ਹੈ ਤੇ ਆਪਣਾ ਕੱਟਦਾਣਾ, ਸਤਾਰਾ, ਮੋਤੀ ਵਗੈਰਾ ਹਨਾ ਸਾਰਾ ਸਾਰਾ ਹੈਗਾ ਲੱਗਿਆ ਹੋਇਆ। ਜਿਹੜਾ ਆਹ ਫਿਲਿੰਗ ਹੈਗੀ ਸਾਰੀ ਆਪਣੇ ਬਾਕਸ ਦੀ, ਇਹ ਆਪਣੀ ਸਤਾਰੇ ਨਾਲ ਹੋਈ ਹੋਈ ਹੈਗੀ ਸਾਈਡਾਂ ਵਾਲਾ। ਤੇ ਜਿਹੜਾ ਆਹ ਵਾਲਾ ਹੈਗਾ, ਇਹ ਸਾਰਾ ਕੱਟਦਾਣੇ ਨਾਲ ਜਿਹੜੇ ਫਲਾਰ ਨੇਗੇ ਬਣੇ ਹੋਏ ਨੇ, ਵਿੱਚ ਮੋਤੀ ਦੀ ਫਿਨਿਸ਼ਿੰਗ ਕੀਤੀ ਹੋਈ ਹੈ, ਵਿੱਚ ਗੋਟਾ ਪੱਤੀ ਹੈ। ਆਪਣਾ ਸਾਰਾ ਜਿਹੜਾ ਮਟੀਰੀਅਲ ਹੈਗਾ ਇਹ ਹੈਂਡ ਵਰਕ ਦਾ ਹੈਗਾ। ਦੇਖੋ ਇਹ ਵਾਲਾ ਬਾਂਹ ਦੇ ਉੱਪਰ ਆਊਗਾ ਇਦਾਂ, ਆਹ ਵਾਲਾ ਡਿਜ਼ਾਈਨ ਆ ਜਿਹੜਾ ਦੇਖੋ ਬਾਂਹ ਦੇ ਉੱਪਰ ਆਊਗਾ, ਉੱਪਰ ਤੱਕ ਆਜੂ ਬਾਂਹ ਦੀ ਆਪਣੀ ਲੰਬਾਈ ਦੇ ਅਕੋਰਡਿੰਗ, ਤੇ ਫਰੰਟ ਦੇ ਉੱਪਰ ਵੇਲ ਆ ਜੂ। ਕਾਫੀ ਸੋਹਣਾ ਦੇਖੋ ਆਪਣਾ ਬਣ ਕੇ ਤਿਆਰ ਹੋਇਆ ਟੋਟਲ ਹੈਂਡ ਵਰਕ ਦੇ ਵਿੱਚ ਸੂਟ। ਤੁਸੀਂ ਆਪਣਾ ਕਿਸੇ ਵੀ ਫੈਬਰਿਕ 'ਚ ਕਰਵਾ ਸਕਦੇ ਹੋਗੇ। ਨਾਲ ਦੇਖੋ ਆਪਾਂ ਇਹਦੇ ਕਮਲ ਚਨੂਨ ਦਾ ਦੁਪੱਟਾ ਰੈਡੀ ਕਰਵਾਇਆ ਹੈਗਾ। ਦੁਪੱਟੇ ਦੇ ਵਿੱਚ ਸਾਰੇ ਦੇ ਬੂਟੀਆਂ ਨੇ, ਦੇਖੋ ਇਦਾਂ ਸਾਰੇ ਦੁਪੱਟੇ ਦੇ ਵਿੱਚ ਆਪਾਂ ਨੂੰ ਬੂਟੀਆਂ ਮਿਲਣਗੀਆਂ ਇਦਾਂ, ਸਾਰੇ ਦੁਪੱਟੇ 'ਚ ਬੂਟੀਆਂ ਨੇਗੀਆਂ ਤੇ ਆਪਾਂ ਗੋਲਡਨ ਗੋਟੇ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ, ਗੋਲਡਨ ਗੋਟੇ ਨਾਲ ਫਿਨਿਸ਼ਿੰਗ ਹੈਗੀ। ਕਾਫੀ ਸੋਹਣਾ ਸੂਟ ਆਪਣਾ ਦੇਖੋ ਬਣ ਕੇ ਹੈਂਡ ਵਰਕ ਦੇ ਵਿੱਚ ਤਿਆਰ ਹੋਇਆ। ਤੁਸੀਂ ਆਪਣਾ ਪਿਓਰ ਟਿਸ਼ੂ ਵਗੈਰਾ ਤੇ ਹਨਾ, ਆਪਣਾ ਕਰੇਪ ਦੇ, ਸਾਟਨ ਔਰਗੈਂਜ਼ਾ ਤੇ, ਸਿਲਕ ਜਾਰਜੱਟ ਵਗੈਰਾ ਤੇ ਕਾਫੀ ਜਿੰਨੇ ਆਪਣੇ ਫੈਬਰਿਕ ਹੈਗੇ ਨੇ ਹਨਾ, ਔਰਗੈਂਜ਼ਾ ਵਗੈਰਾ ਤੇ ਵੀ ਤੁਸੀਂ ਆਪਣਾ ਇਹਦਾ ਤਿਆਰ ਕਰਵਾ ਕੇ ਲੈ ਸਕਦੇ ਹੋ। ਬਹੁਤ ਸੋਹਣਾ ਆਪਣਾ ਹੈਂਡ ਵਰਕ ਦੇ ਵਿੱਚ ਸੂਟ ਤਿਆਰ ਆ, ਪਾਰਟੀ ਵੇਅਰ। ਤੁਸੀਂ ਆਪਣਾ ਹਨਾ ਆਪਣੇ ਅਕੋਰਡਿੰਗ ਕਲਰ ਵਗੈਰਾ ਸਿਲੈਕਟ ਕਰਕੇ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਆਪਾਂ ਪਿਓਰ ਟਿਸ਼ੂ ਦੇ ਉੱਪਰ ਸਿਮਰ ਟਿਸ਼ੂ ਤੇ ਤਿਆਰ ਕਰਵਾਇਆ ਹੈਗਾ। ਬਹੁਤ ਜ਼ਿਆਦਾ ਸੋਹਣਾ ਪਿਆਰਾ ਜਿਹਾ ਕਲਰ ਆਇਆ ਇਹ, ਕਾਫੀ ਸੋਹਣਾ ਕਲਰ ਹੈਗਾ, ਸਕਾਈ ਦਾ, ਗ੍ਰੀਨ ਦਾ ਹਨਾ, ਪਿਸਤਾ ਜਿਹਾ ਤੇ ਇਹਦਾ ਆਪਣਾ ਕੰਬੀਨੇਸ਼ਨ ਜਿਹਾ, ਕਿਉਂਕਿ ਇਹਦੇ ਵਿੱਚ ਭਮਕ ਜਿਹੀ ਪੈਂਦੀ ਹੁੰਦੀ ਨਾ, ਕਾਫੀ ਕਾਫੀ ਦੋ ਤਿੰਨ ਸ਼ੇਡ ਆ ਜਾਂਦੇ ਨੇ ਕਲਰਾਂ ਦੇ। ਇਹ ਵੀ ਆਪਣਾ ਟੋਟਲ ਹੈਂਡ 'ਚ ਤਿਆਰ ਆ, ਸਿਮਰ ਟਿਸ਼ੂ ਦੀ ਫੈਬਰਿਕ ਆ। ਦੇਖੋ ਇਹਦੀ ਬਹੁਤ ਜ਼ਿਆਦਾ ਸੋਹਣਾ ਸੂਟ ਤਿਆਰ ਹੋਇਆ। ਦੇਖੋ ਆਪਣਾ ਸਿਮਰ ਟਿਸ਼ੂ ਦੀ ਫੈਬਰਿਕ ਹੈਗੀ। ਘੇਰੇ ਦੇ ਉੱਪਰ ਦੇਖੋ ਆਹ ਵਾਲਾ ਡਿਜ਼ਾਈਨ ਆ ਗਿਆ, ਸਾਰਾ ਦਬਕੇ ਦਾ ਵਰਕ ਹੋਇਆ ਹੈ ਤੇ ਦਬਕੇ ਦਾ ਤੇ ਜਿਹੜਾ ਆਪਾਂ ਜਿਹੜਾ ਗੱਠ ਵਾਲਾ ਵਰਕ ਹੁੰਦਾਗਾ, ਜਰਦੋਜੀ ਵਰਕ ਕਹਿੰਦੇ ਹੁੰਦੇ ਜਿਹਨੂੰ ਆਪਾਂ, ਉਹ ਵਾਲਾ ਵਰਕ ਹੋਇਆ ਹੈ ਦੇਖੋ ਸਾਰਾ। ਵਿੱਚ ਇਹਦੇ ਥ੍ਰੈਡ ਆ ਜਿਹੜਾ ਆਪਾਂ ਨੇਵੀ ਬਲੂ ਜਿਹੜਾ ਯੂਜ਼ ਕੀਤਾ ਹੈਗਾ, ਦੇਖੋ ਸਾਰੀ ਪਹਿਲਾਂ ਤੁਹਾਨੂੰ ਮੈਂ ਵਰਕ ਦਿਖਾ ਦਿੰਦੀ ਹਾਂ ਸ਼ਰਟ ਤੇ ਕਿੱਦਾਂ ਆਊਗਾ। ਸਾਰੀ ਸ਼ਰਟ ਦੇ ਫਰੰਟ ਤੇ ਆਪਣਾ ਇਹ ਵਾਲਾ ਵਰਕ ਆਊਗਾ। ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੈ, ਦੇਖੋ ਬੁੰਦਵਾ ਬੁੰਦਵਾ ਦਬਕੇ ਦਾ ਵਰਕ ਹੋਇਆ ਹੈ ਸਾਰਾ ਹੈਂਡ ਵਰਕ 'ਚ। ਕਾਫੀ ਸੋਹਣੀ ਫਿਨਿਸ਼ਿੰਗ ਆ ਵਰਕ ਦੀ। ਦੇਖੋ ਆਹ ਵਾਲੀ ਜਿਹੜੀ ਫਿਲਿੰਗ ਹੈ ਸਾਰੀ ਆਪਣੀ ਹੋਈ ਹੋਈ ਹੈ ਹੈਂਡ ਵਰਕ ਦੇ ਵਿੱਚ ਸਾਰੀ। ਸਾਰਾ ਟੋਟਲ ਹੈਂਡ 'ਚ ਹੀ ਹੈਗਾ, ਕੋਈ ਆਪਣਾ ਮਿਕਸ ਵਰਕ ਨਹੀਂ ਹੋਇਆ ਹੈ। ਪਿਓਰ ਟਿਸ਼ੂ ਤੇ ਆਪਣੇ ਤਿਆਰ ਕਰਵਾਇਆ ਸੀ, ਟਿਸ਼ੂ ਤੇ। ਤੇ ਆਹ ਵਾਲੇ ਵਰਕ ਦੇਖੋ, ਜਿਹੜੀ ਵੇਲ ਹੈਗੀ ਐਦਾਂ ਦੀ ਬਾਂਹ ਦੇ ਉੱਪਰ ਆ ਜੂਗੀ। ਬਹੁਤ ਜ਼ਿਆਦਾ ਸੋਹਣੀ ਫਿਨਿਸ਼ਿੰਗ ਵਾਲਾ ਆਪਣਾ ਸੂਟ ਹੈਗਾ। ਨਾਲ ਇਹਦੇ ਆਪਾਂ ਜਿਹੜਾ ਦੁਪੱਟਾ ਹੈਗਾ ਕੰਟਰਾਸਟ ਦੇ ਵਿੱਚ ਰੱਖਿਆ, ਪਿਓਰ ਕਮਲ ਚਨੂਨ ਦਾ ਦੁਪੱਟਾ ਹੈਗਾ। ਨੇਵੀ ਬਲੂ ਦੇਖੋ ਜਿਹੜਾ ਵਿੱਚ ਥ੍ਰੈਡ ਸੀਗਾ ਇਹਦੇ, ਉਹੋ ਜਿਹੇ ਥ੍ਰੈਡ ਨਾਲ ਦਾ ਆਪਣਾ ਦੁਪੱਟਾ ਹੈਗਾ ਦੇਖੋ। ਤੇ ਐਦਾਂ ਆਪਾਂ ਗੋਲਡਨ ਗੋਟੇ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਜਿਹੜਾ ਆਹ ਵਾਲਾ ਥ੍ਰੈਡ ਸੀ ਇਹਦੇ ਨਾਲ ਦਾ ਆਪਾਂ ਦੁਪੱਟਾ ਰੱਖਿਆ। ਦੇਖੋ ਹੁਣ ਇੱਕ ਵਾਰ ਤੁਹਾਨੂੰ ਸੂਟ ਦੁਬਾਰਾ ਦਿਖਾ ਦਿੰਦੇ ਹਾਂ। ਬਹੁਤ ਹੀ ਜ਼ਿਆਦਾ ਸੋਹਣੀ ਫਿਨਿਸ਼ਿੰਗ ਵਾਲਾ ਆਪਣਾ ਸੂਟ ਹੈਗਾ। ਤੁਸੀਂ ਟਿਸ਼ੂ ਦੇ ਉੱਪਰ ਵੀ ਕਰਵਾ ਸਕਦੇ ਹੋ ਇਹਨੂੰ, ਕਰੇਪ ਤੇ ਵੀ, ਜਿਵੇਂ ਜਿਹੜੀ ਫੈਬਰਿਕ ਤੁਹਾਨੂੰ ਪਸੰਦ ਹੈ ਤੁਸੀਂ ਉਸ ਤੇ ਕਰਵਾ ਸਕਦੇ ਹੋ। ਪੂਰਾ ਆਪਣਾ ਫੁੱਲ ਹੈਵੀ ਹੈ ਨਾ, ਪਾਰਟੀ ਵੇਅਰ ਸੂਟ ਹੈਗਾ। ਬਹੁਤ ਜ਼ਿਆਦਾ ਸੋਹਣਾ ਆਪਣਾ ਤਿਆਰ ਹੋਇਆ ਹੈਗਾ। ਤੇ ਤੁਸੀਂ ਆਪਣਾ ਆਪਣੇ ਪਸੰਦ ਦੇ ਅਕੋਰਡਿੰਗ ਕਲਰ ਵਗੈਰਾ ਸਿਲੈਕਟ ਕਰਕੇ ਨਾ, ਫੈਬਰਿਕ ਸਿਲੈਕਟ ਕਰਕੇ ਸੇਮ ਵਰਕ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ। ਆਪਾਂ ਤੁਹਾਨੂੰ ਡਿਟੇਲ ਵੀਡੀਓ ਵਿੱਚ ਦੱਸ ਚੁੱਕੇ ਹਾਂ ਵੀ ਕਿਵੇਂ ਤੁਸੀਂ ਆਪਣਾ ਵਰਕ ਐਡ ਕਰਵਾਉਣਾ, ਸਕਿਪ ਕਰਵਾਉਣਾ ਹਨਾ, ਕਿਵੇਂ ਆਪਣੀ ਫੈਬਰਿਕ ਚੇਂਜ ਕਰ ਸਕਦੇ ਹੋ, ਕਿਵੇਂ ਆਪਣਾ ਵਰਕ ਵਿੱਚੋਂ ਕੱਟ ਕਰਵਾ ਕੇ ਉਹਦੀ ਜਗ੍ਹਾ ਚੇਂਜ ਕਰ ਸਕਦੇ ਹੋ ਹਨਾ। ਜਿਵੇਂ ਵੀ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣੀ ਫੈਬਰਿਕ ਦੀ ਡਿਟੇਲ, ਵਰਕ ਦੀ ਡਿਟੇਲ ਸਾਨੂੰ WhatsApp ਤੇ ਭੇਜ ਕੇ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਭਾਵੇਂ ਤੁਸੀਂ ਆਪਣਾ ਸਟਿਚ ਕਰਵਾਉਣਾ, ਅਨਸਟਿਚ ਲੈਣਾ ਹਨਾ, ਜਿਵੇਂ ਵੀ ਤੁਹਾਡੀ ਚੁਆਇਸ ਹੈਗੀ ਉਸੇ ਅਕੋਰਡਿੰਗ ਜਿਹੜੀ ਆਪਣੀ ਸਾਨੂੰ ਆਰਡਰ ਆ ਤੁਸੀਂ WhatsApp ਤੇ ਜਿਹੜਾ ਸੈਂਡ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੇਂ ਡਿਜ਼ਾਈਨਾਂ ਨਾਲ, ਨਵੇਂ ਰੰਗਾਂ ਦੇ ਨਾਲ। ਸਤਿ ਸ਼੍ਰੀ ਅਕਾਲ।